ਹੈ। ਕੁਝ ਲੋਕ ਬੜੇ ਅਲਰਟ ਹੋ ਜਾਂਦੇ ਨੇ ਕਿ ਮੇਰੇ ਕੋਲ 10 ਸਾਲ ਦਾ ਟਾਈਮ ਰਹਿ ਗਿਆ। ਉਹ ਗੋਰੇ ਤੁਸੀਂ ਦੇਖਿਆ ਕਿ ਬੜੀ ਅਰਲੀ ਰਿਟਾਇਰਮੈਂਟ ਲੈ ਲੈਂਦੇ ਨੇ, ਵਰਲਡ ਟੂਰ ਕਰਦੇ ਨੇ, ਆਪਣੇ ਮਕਾਨ ਵੇਚ ਦਿੰਦੇ ਨੇ, ਕਿਸੇ ਵੀ ਜਗ੍ਹਾ ਤੇ 6 ਮਹੀਨੇ ਰਹਿੰਦੇ ਨੇ ਕਿਰਾਏ ਦੇ ਮਕਾਨ ਦੇ ਵਿੱਚ, ਉੱਥੋਂ ਪੈਕਅਪ ਕਰਕੇ ਫਿਰ ਨਵੀਂ ਕੰਟਰੀ ਚਲੇ ਜਾਂਦੇ ਨੇ। ਅਗਰ ਉਹਨਾਂ ਨੂੰ ਪੁੱਛੋ ਕਿ ਤੁਸੀਂ ਇਨਸਿਕਿਉਰ ਨਹੀਂ ਹੁੰਦੇ ਜਾਂ ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ, ਉਹ ਕਹਿੰਦੇ ਕਿ now I have very less time in life, I want to explore the world, I want to enjoy my life. ਤੇ ਅਸੀਂ ਲੋਕ ਜਿਵੇਂ ਜਿਵੇਂ ਬਜ਼ੁਰਗ ਹੁੰਨੇ ਆ ਨਾ, ਜਿਵੇਂ ਜਿਵੇਂ ਉਮਰ ਵੱਧਦੀ ਹੈ, ਚੀਜ਼ਾਂ ਨੂੰ ਫੜ ਕੇ ਬਹਿ ਜਾਂਦੇ ਆ ਕਿ ਓਹੋ, ਇਹ ਚੀਜ਼ ਇੱਥੋਂ ਜਾਣੀ ਨਹੀਂ ਚਾਹੀਦੀ, ਮੇਰੀ ਜ਼ਮੀਨ, ਮੇਰੇ ਜਾਇਦਾਦ, ਮੇਰੇ ਬੱਚੇ। ਤੇ ਉਸੇ ਉਧੇੜਬੁੰਨ ਦੇ ਵਿੱਚ ਜ਼ਿੰਦਗੀ ਜਦੋਂ ਅਲਵਿਦਾ ਕਹਿੰਦੀ ਏ ਤਾਂ ਤੁਸੀਂ ਮੁੜ ਕੇ ਵੇਖਦੇ ਹੋ ਤੇ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਅਫਸੋਸ ਹੁੰਦਾ ਹੈ। ਡਰ ਇਹ ਨਹੀਂ ਹੈ ਕਿ ਮੌਤ ਆ ਜਾਏਗੀ, ਡਰ ਇਸ ਚੀਜ਼ ਦਾ ਹੁੰਦਾ ਹੈ ਕਿ ਮਰਨ ਵੇਲੇ ਅਹਿਸਾਸ ਇਹ ਹੋਏਗਾ ਕਿ ਅਰੇ ਮਰ ਵੀ ਗਏ, ਜ਼ਿੰਦਗੀ ਤਾਂ ਜੀਵੀ ਨਹੀਂ ਸੀਗੀ। ਸੋ ਜੇ ਹਜੇ ਵੀ ਤੁਹਾਡੇ ਕੋਲ ਟਾਈਮ ਹੈ ਤਾਂ get ready, it's an alarm. ਇਹ ਵੀਡੀਓ ਅਲਾਰਮ ਹੈ ਤੁਹਾਡੇ ਲਈ ਕਿ ਜ਼ਿੰਦਗੀ ਬਹੁਤ ਜਲਦੀ ਨਿਕਲ ਰਹੀ ਹੈ। ਜਿਨ੍ਹਾਂ ਲੋਕਾਂ ਦੀ ਤੁਸੀਂ ਪਰਵਾਹ ਕਰਦੇ ਹੋ ਨਾ, ਜਿਹੜੇ ਅੱਜ ਤਾੜੀਆਂ ਵਜਾ ਰਹੇ ਨੇ, ਤੁਹਾਨੂੰ ਵੇਖ ਕੇ ਸਲੂਟ ਮਾਰ ਰਹੇ ਨੇ, 5 ਸਾਲ ਬਾਅਦ ਕੋਈ ਹੋਰ ਸਲੂਟ ਵਜਾਉਣ ਵਾਲਾ ਆ ਜਾਏਗਾ। ਤੁਹਾਡੀ ਜਗ੍ਹਾ ਦੇ ਉੱਤੇ ਹੋਰ ਟੈਲੈਂਟਡ ਲੋਕ ਆ ਜਾਣਗੇ, ਹੋਰ ਯੰਗ ਲੋਕ ਆ ਜਾਣਗੇ with more energy, more creativity, and you will be nowhere, you will be average. Get ready for next life. ਜ਼ਿੰਦਗੀ ਸਿਰਫ ਨਾਰਮਲ ਤਰੀਕੇ 'ਚ ਲੋਕਾਂ 'ਚ ਵਾਹ ਵਾਹ ਖੱਟਣ ਦਾ ਨਾਮ ਨਹੀਂ ਹੈ। ਜ਼ਿੰਦਗੀ ਆਪਣੇ ਆਪ ਨੂੰ ਖੁਸ਼ ਕਰਕੇ, ਦੁਨੀਆ ਨੂੰ ਇੱਕ ਪਾਸੇ ਰੱਖ ਕੇ ਆਪਣੇ ਆਪ ਲਈ ਜਿਉਣ ਦਾ ਵੀ ਨਾਮ ਹੈ। ਸਾਡੇ ਚੋਂ ਬਹੁਤੇ ਲੋਕ ਇਸ ਕਰਕੇ ਜਿਉਂਦੇ ਨੇ ਕਿਉਂਕਿ ਬੱਚਿਆਂ ਨੂੰ ਵੱਡੇ ਕਰਨਾ ਹੈ, ਮਾਪਿਓ ਦੀ ਸੇਵਾ ਕਰਨੀ ਹੈ, ਭੈਣ ਭਰਾਵਾਂ ਲਈ ਕੁਝ ਕਰਨਾ ਹੈ, ਜਾਂ ਫਿਰ ਹੋਰ ਕੁਝ ਨਹੀਂ, ਯਾਰ ਐਡਾ ਵੱਡਾ ਨਾਮ ਹੈ ਮੇਰਾ, ਹੁਣ ਮੈਂ ਕਰਦਾ ਚੰਗਾ ਲੱਗਣਾ ਵਾ। ਤੇ ਉਹ ਨਾਮ ਤੇ ਉਹ ਫੇਮ ਕਿੰਨਾ ਟੈਂਪਰੇਰੀ ਹੈ ਤੁਹਾਨੂੰ ਪਤਾ ਹੀ ਨਹੀਂ। Money is not everything. ਪੈਸਾ ਹਰ ਚੀਜ਼ ਨਹੀਂ ਹੈ। ਪੈਸਾ ਤੁਹਾਡੇ ਕੋਲ ਬਹੁਤ ਹੋਵੇ ਤੇ ਅਗਰ ਤੁਹਾਡੇ ਕੋਲ ਕੋਈ ਚਾਰ ਬੰਦੇ ਗੱਲ ਕਰਨ ਵਾਲੇ ਨਾ ਹੋਣ ਨਾ, ਤੇ ਉਦੋਂ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਪੈਸਾ ਬੰਦਾ ਖਾ ਥੋੜੀ ਸਕਦਾ ਜਾਂ ਪੈਸੇ ਨਾਲ ਗੱਲਾਂ ਤੇ ਨਹੀਂ ਕਰ ਸਕਦਾ। ਇਸੇ ਤਰ੍ਹਾਂ ਨਾਮ ਤੇ ਸ਼ੋਹਰਤ ਵੀ ਬੜੀ ਜਲਦੀ ਚਲੇ ਜਾਂਦੇ ਨੇ, ਬੜੀ ਜਲਦੀ ਲੋਕਾਂ ਕੋਲ ਚਲੇ ਜਾਂਦੇ ਨੇ। ਅੱਜ ਤੁਹਾਡੇ ਕੋਲ ਨਹੀਂ, ਕਿਸੇ ਹੋਰ ਕੋਲ ਪਾਸ ਔਨ ਹੋ ਜਾਣਗੇ। ਸਲੂਟਾਂ ਮਾਰਨ ਵਾਲੇ ਲੋਕ ਬੜੀ ਛੇਤੀ ਦੂਜਿਆਂ ਵੱਲ ਖਿਸਕ ਜਾਂਦੇ ਨੇ। ਸੋ ਜ਼ਿੰਦਗੀ ਬੜੀ ਛੋਟੀ ਏ, ਫਟਾਫਟ ਆਪਣੀ ਜ਼ਿੰਦਗੀ ਤੇ ਰਹਿੰਦੇ ਹੋਏ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਅੱਜ ਤੋਂ ਹੀ ਕੋਸ਼ਿਸ਼ ਕਰੋ। You want to learn something new? Please do it right now. ਤੁਹਾਡੇ ਅੰਦਰ ਜ਼ਿੰਦਗੀ ਦੇ ਵਿੱਚ ਕੁਝ ਇਨਸਟਰੂਮੈਂਟ ਗਾਣ ਦੀ, ਕੁਝ ਵਜਾਉਣ ਦੀ ਚਾਹਤ ਸੀ ਤਾਂ ਪਲੀਜ਼ ਕਿਸੇ ਵੀ ਟੀਚਰ ਨੂੰ ਬੁਲਾਓ।